Sufi Ghar Baba Bulleh Shah। ਵਾਜਾਂ ਕਰ ਕਰ ਮੁੱਲਾ ਥੱਕਿਆ, ਪੜ੍ਹ ਪੋਥੀਆਂ ਪੰਡਤ ਮੂਵਾ। ਜਿਸ ਪੜ੍ਹਨੇ ਵਿੱਚ ਰੱਬ ਨਾ ਮਿਲਿਆ, ਅਤੇ ਉਹ ਪੜ੍ਹਨਾ ਕੀ ਹੁਵਾ। ਮੰਦਰਾਂ ਦੇ ਵਿੱਚ ਫਿਰਨ ਪੁਜਾਰੀ, ਮੰਦਰਾਂ ਦੇ ਵਿੱਚ ਫਿਰਨ ਪੁਜਾਰੀ, ਜਿਵੇਂ ਖੱਡ ਵਿੱਚ ਅੰਨ੍ਹਾ ਚੂਹਾ। ਬੁੱਲੇ ਸ਼ਾਹ ਰੱਬ ਉਹਨੂੰ ਮਿਲਦਾ, ਜਿਹਨੇ ਮੱਲਿਆ ਯਾਰ ਦਾ ਬੂਹਾ, ਜਿਹਨੇ ਮੱਲਿਆ ਯਾਰ ਦਾ ਬੂਹਾ। ਮੁਰਸ਼ਦ ਦੇ ਇਸ਼ਕ ਤਸੱਵੁਰ ਵਿੱਚ ਇੱਕ ਹੋਰ ਨਜ਼ਾਰਾ ਵੇਖ ਲਿਆ। ਜਦ ਦਿਲ ਕੀਤਾ ਅੱਖ ਮੀਟ ਲਈ, ਮਹਿਬੂਬ ਪਿਆਰਾ ਵੇਖ ਲਿਆ। ਬੜਾ ਸ਼ੌਕ ਸੀ ਰੱਬੇ ਅਰਨੀ ਦਾ, ਇੱਕ ਝਲਕ ਨਾ ਮੂਸਾ ਸਹਿ ਸਕਿਆ। ਅਸੀਂ ਹੱਥਾਂ ਦੇ ਵਿੱਚ ਹੱਥ ਦੇ ਕੇ ਸਾਰੇ ਦਾ ਸਾਰਾ ਵੇਖ ਲਿਆ, ਸਾਰੇ ਦਾ ਸਾਰਾ ਵੇਖ ਲਿਆ। ਕਦੀ ਮਹਿਕ ਨਾ ਮੁੱਕਦੀ ਫੁੱਲਾਂ ਵਿੱਚੋਂ, ਕਦੀ ਮਹਿਕ ਨਾ ਮੁੱਕਦੀ ਫੁੱਲਾਂ ਵਿੱਚੋਂ, ਫੁੱਲ ਸੁੱਕਦੇ ਸੁੱਕਦੇ ਸੁੱਕ ਜਾਂਦੇ। ਕੋਈ ਕਦਰ ਨਾ ਜਾਣੇ ਪਿਆਰ ਦੀ, ਦਿਲ ਟੁੱਟਦੇ ਟੁੱਟਦੇ ਟੁੱਟ ਜਾਂਦੇ। ਕੋਈ ਮੁੱਲ ਨਹੀਂ ਜੱਗ 'ਤੇ ਰਿਸ਼ਤਿਆਂ ਦਾ, ਕੋਈ ਮੁੱਲ ਨਹੀਂ ਜੱਗ 'ਤੇ ਰਿਸ਼ਤਿਆਂ ਦਾ, ਇਹ ਛੁੱਟਦੇ ਛੁੱਟਦੇ ਛੁੱਟ ਜਾਂਦੇ। ਬੁੱਲ੍ਹਿਆ ਪਿਆਰ ਨਹੀਂ ਮੁੱਕਦਾ ਦਿਲਾਂ ਵਿੱਚੋਂ, ਸਾਹ ਮੁੱਕਦੇ ਮੁੱਕਦੇ ਮੁੱਕ ਜਾਂਦੇ। ਫੁੱਲ ਗਮਲੇ 'ਚੋਂ ਸੁੱਕ ਜਾਂਦੇ, ਫੁੱਲ ਗਮਲੇ 'ਚੋਂ ਸੁੱਕ ਜਾਂਦੇ, ਜਿਹੜੇ ਹੱਸਦੇ ਨਾ ਵਿੱਚ ਰੋ ਰੋ ਮੁੱਕ ਜਾਂਦੇ, ਜਿਹੜੇ ਹੱਸਦੇ ਨਾ ਵਿੱਚ ਰੋ ਰੋ ਮੁੱਕ ਜਾਂਦੇ। ਮੈਂ ਆਸ਼ਿਕ ਉਸ ਦਰ ਦਾ ਜਿੱਥੋਂ ਖਾਲੀ ਕੋਈ ਨਾ ਮੁੜਿਆ। ਮੈਂ ਆਸ਼ਿਕ ਉਸ ਦਰ ਦਾ ਜਿੱਥੋਂ ਖਾਲੀ ਕੋਈ ਨਹੀਂ ਮੁੜਿਆ। ਮੇਰੇ ਵਿੱਚ ਹੀ ਕਮੀਆਂ ਹੋਣਗੀਆਂ, ਉਸ ਦਰ 'ਤੇ ਕੁਝ ਨਾ ਥੁੜਿਆ। ਬਿਨਾਂ ਮਲਾਹ ਦੇ ਕਾਹਦੀਆਂ ਕਸ਼ਤੀਆਂ, ਬਿਨਾਂ ਮਲਾਹ ਦੇ ਕਾਹਦੀਆਂ ਕਸ਼ਤੀਆਂ, ਬਿਨਾਂ ਮੁਰਸ਼ਦ ਦੇ ਕਾਹਦੀਆਂ ਹਸਤੀਆਂ। ਰੂਹਾਂ ਦਾ ਮੁੱਲ ਬਸ ਸਾਹਿਬ ਦੇ ਦਰ ਪੈਂਦਾ, ਬਾਕੀ ਸਭ ਹਸਤੀਆਂ ਬਸਤੀਆਂ ਮਿੱਟੀ ਤੋਂ ਵੀ ਸਸਤੀਆਂ। ਇਸ਼ਕ ਜਿਨ੍ਹਾਂ ਦੇ ਹੱਡੀਂ ਰਚਿਆ, ਉਹ ਕਿੱਥੇ ਭੁੱਲਦੇ ਬੁੱਲ੍ਹਿਆ। ਇਸ਼ਕ ਜਿਨ੍ਹਾਂ ਦੇ ਹੱਡੀਂ ਰਚਿਆ, ਉਹ ਕਿੱਥੇ ਭੁੱਲਦੇ ਬੁੱਲ੍ਹਿਆ। ਜਿਨ੍ਹਾਂ ਰੱਬ ਮੰਨਿਆ ਇਸ਼ਕ ਨੂੰ, ਉਹ ਨਹੀਂ ਜਾਂਦਾ ਭੁੱਲਿਆ।
ਹੀਰੇ ਸਸਤੇ ਮਿਲਦੇ ਵੇਖੇ, ਹੀਰੇ ਸਸਤੇ ਮਿਲਦੇ ਵੇਖੇ, ਲਾਲ ਤੱਕੜੀ ਵਿੱਚ ਤੁਲਦੇ ਵੇਖੇ। ਫੁੱਲ ਪੈਰਾਂ ਵਿੱਚ ਰੁਲਦੇ ਵੇਖੇ, ਸਿਆਣੇ ਗੱਲਾਂ ਭੁੱਲਦੇ ਵੇਖੇ। ਤੇ ਕੋਈ ਕਿਸੇ ਨਾਲ ਪਿਆਰ ਨਹੀਂ ਕਰਦਾ, ਦਿਲ ਦੁਨੀਆ ਵਿੱਚ ਰੁਲਦੇ ਵੇਖੇ। ਤੇ ਕੋਈ ਕਿਸੇ ਨਾਲ ਪਿਆਰ ਨਹੀਂ ਕਰਦਾ, ਦਿਲ ਦੁਨੀਆ ਵਿੱਚ ਰੁਲਦੇ ਵੇਖੇ। ਮਹਿੰਗੀ ਲੱਕੜ, ਮਹਿੰਗਾ ਕੱਪੜਾ, ਤੈਨੂੰ ਫੂਕ ਕੇ ਸਭ ਨੇ ਤੁਰ ਜਾਣਾ। ਮਹਿੰਗੀ ਲੱਕੜ, ਮਹਿੰਗਾ ਕੱਪੜਾ, ਤੈਨੂੰ ਫੂਕ ਕੇ ਸਭ ਨੇ ਤੁਰ ਜਾਣਾ। ਲੱਖ ਲਵਾ ਲਈਂ ਜੇਬਾਂ ਕਫਨ ਨੂੰ ਬੁੱਲ੍ਹਿਆ, ਲੱਖ ਲਵਾ ਲਈਂ ਜੇਬਾਂ ਕਫਨ ਨੂੰ ਬੁੱਲ੍ਹਿਆ, ਸਭ ਕਮਾਇਆ ਇੱਥੇ ਹੀ ਰਹਿ ਜਾਣਾ। ਬੁੱਲ੍ਹਿਆ ਕੋਈ ਠੱਗਿਆ ਜਾਵੇ, ਕੋਈ ਪੱਜਿਆ ਜਾਵੇ, ਕੋਈ ਸਾਧ ਨਾ ਲਾਵੇ, ਕੋਈ ਤਾਗੇ ਪਾਵੇ। ਕੋਈ ਰਹਿੰਦਾ ਆਕੜ 'ਚ, ਕੋਈ ਸ਼ੀਸ਼ ਨਿਵਾਵੇ। ਜਿਹੜਾ ਮੇਰੇ ਰੱਬ ਨਾਲ ਲਾਵੇ, ਉਹੀ ਸਵਰਗਾਂ ਨੂੰ ਜਾਵੇ। ਜਿਹੜਾ ਮੇਰੇ ਰੱਬ ਨਾਲ ਲਾਵੇ, ਉਹੀ ਸਵਰਗਾਂ ਨੂੰ ਜਾਵੇ। ਦਰ ਮੁਰਸ਼ਦ ਦਾ ਖਾਨਾ ਕਾਬਾ, ਜਿੱਥੇ ਆਸ਼ਿਕ ਸਜਦਾ ਕਰਦੇ। ਦੋ ਜ਼ੁਲਫਾਂ ਵਿੱਚ ਨੈਣ ਮੁਸੱਲਾ, ਜਿੱਥੇ ਚਾਰੇ ਮਜ਼ਹਬ ਰਲਦੇ। ਠੋਡੀ ਯਾਰ ਦੀ ਜਮਜਮ ਦਾ ਪਾਣੀ, ਜਿੱਥੇ ਘੁੱਟ ਪਿਆਸੇ ਭਰਦੇ। ਪਰ ਬੁੱਲੇ ਸ਼ਾਹ ਉਹਨਾਂ ਮੱਕੇ ਕੀ ਜਾਣਾ, ਜਿਹਦਾ ਹੱਜ ਹੋਵੇ ਵਿੱਚ ਘਰ ਦੇ, ਜਿਹਦਾ ਹੱਜ ਹੋਵੇ ਵਿੱਚ ਘਰ ਦੇ। ਬੁੱਲ੍ਹੇ ਨੂੰ ਲੋਕੀ ਮੱਤੀ ਦਿੰਦੇ, ਬੁੱਲ੍ਹਿਆ ਆ ਬਹਿ ਜਾ ਵਿੱਚ ਮਸੀਤੀ। ਵਿੱਚ ਮਸੀਤੀ ਕੀ ਕੁਝ ਹੁੰਦਾ, ਜੇ ਦਿਲੋਂ ਨਮਾਜ਼ ਨਾ ਨੀਤੀ। ਬਾਹਰੋਂ ਧੋਵੇਂ ਲੱਤਾਂ ਗੋਡੇ, ਤੇਰੇ ਅੰਦਰੇ ਰਹੀ ਪਲੀਤੀ। ਤੇਰਾ ਦਿਲ ਖਿੜਾਵੇ ਮੁੰਡੇ ਕੁੜੀਆਂ, ਸਜਦੇ ਕਰੇ ਮਸੀਤੀ। ਕੰਨਾਂ ਨੂੰ ਹੱਥ ਲਾਵੇਂ ਪਹਿਲੇ, ਫੇਰ ਨਮਾਜ਼ ਤੂੰ ਨੀਤੀ। ਦੁਨੀਆਦਾਰਾ ਰੱਬ ਦੇ ਨਾਲ ਵੀ 420 ਤੈਂ ਕੀਤੀ, 420 ਤੈਂ ਕੀਤੀ। ਬੁੱਲੇ ਸ਼ਾਹ ਕਿਉਂ ਪੜ੍ਹਦਾ ਏਂ ਤੂੰ ਸੱਚੇ ਲੇਖ, ਬਿਨਾਂ ਹਥੌੜੀ ਨਾ ਕਦੇ ਲੱਗੇ ਮੇਖ। ਬੁੱਲੇ ਸ਼ਾਹ ਕਿਉਂ ਪੜ੍ਹਦਾ ਏਂ ਤੂੰ ਸੱਚੇ ਲੇਖ, ਬਿਨਾਂ ਹਥੌੜੀ ਨਾ ਕਦੇ ਲੱਗੇ ਮੇਖ। ਇੱਕ ਮੰਦਰ ਦੂਜਾ ਬੈਠਾ ਮਸਜਿਦ, ਵੱਖ ਵੱਖ ਵੰਡ ਗਏ ਰੱਬ ਨੂੰ ਤੂੰ ਵੀ ਵੇਖ।
ਇੱਕ ਦਰ ਤੋਂ ਮੰਗ ਕੇ ਦੂਜੇ ਦਰ ਝੁਕਣਾ, ਇੱਕ ਦਰ ਤੋਂ ਮੰਗ ਕੇ ਦੂਜੇ ਦਰ ਝੁਕਣਾ, ਵਾਹ ਓ ਮੇਰਿਆ ਰੱਬਾ ਦੁਨੀਆ ਐਨੀ ਤੇਜ਼। ਤੇਰੇ ਇਸ਼ਕ ਦੀ ਸਾਰ ਵੇ ਮੈਂ ਨਾ ਜਾਣਾਂ, ਤੇਰੇ ਇਸ਼ਕ ਦੀ ਸਾਰ ਵੇ ਮੈਂ ਨਾ ਜਾਣਾਂ, ਇਹ ਸਿਰ ਆਇਆ ਏ ਮੇਰੇ ਹੇਠ ਵਧਾਣਾ। ਸੱਟ ਪਈ ਇਸ਼ਕੇ ਦੀ ਤਾਂ ਕੂਕਾ ਦਈਆ, ਤੇਰੇ ਇਸ਼ਕ ਨਚਾਇਆ ਕਰਕੇ ਥਈਆ ਥਈਆ, ਕਰਕੇ ਥਈਆ ਥਈਆ। ਸੋ ਦੋਸਤੋ, ਜੇਕਰ Sufi Ghar ਚੈਨਲ ਤੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਤੇ ਸ਼ੇਅਰ ਕਰਿਓ। ਧੰਨਵਾਦ।